ਇਹ ਕਈ ਤਰ੍ਹਾਂ ਦੇ ਇਦਾਂ ਦੇ ਕੇਸ ਆਉਂਦੇ ਨੇ ਜਿਹੜੇ ਸ਼ਾਇਦ ਪੁਲਿਸ ਵੀ ਉਹਨਾਂ ਨੂੰ ਜਵਾਬ ਦੇ ਦਿੰਦੀ ਹੈ ਜਾਂ ਸੁਣਵਾਈ ਨਹੀਂ ਹੁੰਦੀ ਤੇ ਸਾਡੇ ਉੱਥੇ ਆ ਕੇ ਉਹ ਮਸਲੇ ਹੱਲ ਹੁੰਦੇ ਨੇ ਉਹ ਧੀਆਂ ਭੈਣਾਂ ਦੇ ਮਸਲੇ ਨੇ ਉਹ ਐਨ ਆਰ ਆਈਆਂ ਦੀਆਂ ਜ਼ਮੀਨਾਂ ਤੇ ਹੋਏ ਕਬਜ਼ਿਆਂ ਦੇ ਮਸਲੇ ਨੇ ਉਹ ਏਜੰਟਾਂ ਵੱਲੋਂ ਨੱਪੇ ਹੋਏ ਪੈਸਿਆਂ ਦੇ ਮਸਲੇ ਨੇ ਤੇ ਉਹ ਰੇਪ ਕੇਸ ਨੇ ਰੇਪ ਕੇਸ ਡੇਰਿਆਂ ਦੇ ਵਿੱਚ ਹੋ ਰੇ ਰੇਪ ਕੇਸ ਆ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪ੍ਰਿੰਸੀਪਲਾਂ ਲੋ ਟੀਚਰਾਂ ਲੋ ਕੀਤੇ ਗਏ ਰੇਪ ਕੇਸ ਆ ਤੇ ਕੱਲ ਦੀ ਖਬਰ ਚੱਲ ਰਹੀ ਆ ਵੀ ਪਿੰਡ ਦੇ ਮੌਜੂਦਾ ਸਰਪੰਚਾਂ ਲੋ ਨਵਾਲਗ ਬੱਚੀ ਨਾਲ ਰੇਪ ਕੀਤਾ ਗਿਆ ਤੇ ਉਹਦੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਪਰ ਹਜੇ ਤੱਕ ਇਹ ਰੇਪ ਕੇਸ ਹੀ ਸੀਗੇ ਕੋਈ ਇਹਦੇ ਵੱਲ ਵੀ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਕਿਸੇ ਤੋਂ ਵੀ ਨਾ ਹੀ ਪੁਲਿਸ ਬਹੁਤਾ ਐਕਸ਼ਨ ਲੈਂਦੀ ਆ ਤੇ ਸ਼ਾਇਦ ਕਿਸੇ ਨੂੰ ਪਤਾ ਹੋਵੇ ਪਰ ਮੇਰੇ ਕੋਲੇ ਜੋ ਕੇਸ ਆਇਆ ਤਿੰਨ ਚਾਰ ਕੇਸ ਮੈਂ ਸਾਂਝੀ ਕਰਨਾ ਚਾਹੁੰਦਾ ਉਹਦੇ 'ਚ ਮੈਂ ਕਿਸੇ ਦਾ ਨਾਂ ਨਹੀਂ ਲਾਊਗਾ ਹਰ ਇੱਕ ਦੀ ਇੱਥੇ ਇੱਜ਼ਤ ਆ ਚਾਰ ਮਹੀਨੇ ਪਹਿਲਾਂ ਇੱਕ ਕੇਸ ਆਇਆ ਉਹਦੀ ਵੀਡੀਓ ਸਾਡੇ ਕੋਲੇ ਤਕਰੀਬਨ ਸਾਰਿਆਂ ਦੇ ਪ੍ਰੂਫ ਪਏ ਨੇ ਉਹ ਜਦੋਂ ਅਸੀਂ ਵੀਡੀਓ ਦੇਖੀ ਤੇ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ 22 ਸਾਲ ਮੁੰਡੇ ਦੀ ਉਮਰ ਆ ਤੇ 7 ਸਾਲ ਬੱਚੀ ਦੀ ਉਮਰ ਆ ਤੇ ਬੱਚੀ ਉਹਦੇ ਸਕੇ ਚਾਚੇ ਦੀ ਭੈਣ ਅਤੇ ਇੱਕੋ ਘਰੇ ਰਹਿੰਦੇ ਆ ਸਰੀਰਕ ਸੰਬੰਧ ਉਹਨਾਂ ਦੇ ਚੱਲ ਰਹੇ ਸੀ ਫੇਰ ਇੱਕ ਬਹੁਤ ਹੀ ਤਕੜੇ ਪਰਿਵਾਰ ਤੋਂ ਜੋੜਾ ਆਇਆ ਮੀਆਂ ਬੀਬੀ ਸੀ ਉਹ ਆਏ ਪਿੰਡ ਮਿਲਣ ਆਏ ਤੇ ਭਾਈ ਸਾਹਿਬ ਕੋਈ ਗੱਲਬਾਤ ਕਰਨੀ ਆ ਤੁਹਾਡੇ ਨਾਲ ਵੀ ਸਿੰਘ ਵੀ ਨਾ ਹੋਣ ਮੈਂ ਕਿਹਾ ਠੀਕ ਆ ਆਪਾਂ ਇੱਕ ਕਮਰੇ 'ਚ ਬੈਠੇ ਆ ਤੇ ਉੱਥੇ ਰੋਣ ਲੱਗ ਗਏ ਵੀ ਇਸ ਮੁੱਦੇ ਨੂੰ ਇੱਥੇ ਸੁਣ ਕੇ ਸਲਾਹ ਦਿੱਤੀ ਜਾਵੇ ਪਰ ਗੱਲ ਗੱਲ ਅੱਗੇ ਨਾ ਕੀਤੀ ਜਾਵੇ ਇਸ ਕਰਕੇ ਅਸੀਂ ਪਰਿਵਾਰ ਦਾ ਜਾਂ ਕਿਸੇ ਬੱਚੇ ਬੱਚੀ ਦਾ ਨਾਂ ਨਹੀਂ ਲਵਾਂਗੇ। ਉਹਨਾਂ ਨੇ ਕਿਹਾ ਵੀ ਸ਼ਰਮ ਆਉਂਦੀ ਆ ਘਰੇ ਦੋ ਹੀ ਬੱਚੇ ਆ ਇੱਕ ਲੜਕਾ ਇੱਕ ਲੜਕੀ ਦੋਵੇਂ 18 ਸਾਲ ਤੋਂ ਛੋਟੇ ਆ ਤੇ ਸਾਨੂੰ ਦੱਸਣ 'ਚ ਸ਼ਰਮ ਆਉਂਦੀ ਆ ਵੀ ਦੋਵੇਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਚੱਲ ਰਹੇ ਆ। ਇੱਕ ਪਰਿਵਾਰ ਸਕੇ ਭੈਣ ਭਰਾ ਸਕੇ ਇੱਕ ਕੁੱਖੋਂ ਜੰਮੇ ਹੋਏ ਚਲੋ ਜੀਓ ਅਸੀਂ ਗੱਲਬਾਤ ਕਰਨੀ ਸੀ ਉਹ ਅਸੀਂ ਮੀਡੀਆ 'ਚ ਸ਼ੇਅਰ ਨਹੀਂ ਕਰਾਂਗੇ ਪਰ ਥੋੜਾ ਥੋੜਾ ਗੱਲਬਾਤ ਨੂੰ ਜਰੂਰ ਰੱਖਾਂਗੇ ਅਸੀਂ ਮੁੰਡੇ ਤੇ ਕੁੜੀ ਨੂੰ ਬੁਲਾਇਆ ਮੁੰਡੇ ਨੂੰ ਅਲੱਗ ਸਮਝਾਇਆ ਕੁੜੀ ਨੂੰ ਅਲੱਗ ਸਮਝਾਇਆ ਕੁਝ ਸਾਲਾਂ ਲਈ ਉਹਨਾਂ ਨੂੰ ਰਿਸ਼ਤੇਦਾਰੀਆਂ 'ਚ ਅਲੱਗ-ਅਲੱਗ ਰਹਿਣ ਲਈ ਭੇਜ ਦਿੱਤਾ ਉਹ ਬੱਚੇ ਆ ਪਰ ਮੁੰਡੇ ਨੂੰ ਥੋੜਾ ਜਿਹਾ ਅਸੀਂ ਘੂਰਿਆ ਤੇ ਮੁੰਡੇ ਨੂੰ ਅਸੀਂ ਕੁੱਟਿਆ ਵੀ ਇੱਕ ਕਮਰੇ ਦੇ ਵਿੱਚ ਉਹਦੇ ਮਾਪਿਆਂ ਨੂੰ ਵਿੱਚ ਬਿਠਾ ਕੇ ਉਹਦੇ ਛੱਤਰ ਮਾਰੇ ਵੀ ਜਰੂਰੀ ਆ ਜਦੋਂ ਅਸੀਂ ਉਹਨੂੰ ਕੱਟ ਕੇ ਬਾਹਰ ਆਏ ਤੇ ਸਿੰਘ ਨੇ ਜਦਾਂ ਨੌਜਵਾਨ ਕਰਦੇ ਹੁੰਦੇ ਤੇ ਸਿੰਘ ਨੇ ਉਹਨੂੰ ਹਾਸੇ 'ਚ ਪੁੱਛਿਆ ਪਤੰਦਰਾ ਹਜੇ ਤਾਂ ਤੇਰੀ ਉਮਰ ਹੀ ਕੀ ਐ ਕੀ ਇਹੋ ਜਿਹਾ ਖਾਨਾ ਤੇ ਸ਼ਰਮ ਦੀ ਗੱਲ ਵੀ ਮੈਂ ਜਦੋਂ ਸੁਣਿਆ ਵੀ ਇਹ ਦੇਸ਼ ਦੇ ਵਿੱਚ ਇਹ ਦੇਸ਼ ਪੰਜ ਦਰਿਆਵਾਂ ਦੀ ਧਰਤੀ ਐ ਤੇ ਕੋਸ਼ ਸਾਲਾਂ ਤੋਂ ਸਾਨੂੰ ਸੁਣ ਚਾਰਿਆ ਵੀ ਇਸ ਦੇਸ਼ ਦੇ ਵਿੱਚ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ ਵਾ ਤੇ ਹੁਣ ਸੱਤਵਾਂ ਦਰਿਆ ਵਗਣਾ ਸ਼ੁਰੂ ਹੋ ਗਿਆ ਉਹ ਹੈਗਾ ਕਾਮ ਦਾ ਇਸ ਨੂੰ ਅਸੀਂ ਸ਼ਰਮਜ ਨਹੀਂ ਆਉਗੀ ਉਹਨੂੰ ਆਪਾਂ ਵੀ ਸੈਕਸ ਵੀ ਕਹਿ ਸਕਦੇ ਹਾਂ ਕਾਮ ਦਾ ਦਰਿਆ ਵਗਣਾ ਸ਼ੁਰੂ ਹੋ ਗਿਆ ਉਸ ਕਾਮ ਦੇ ਦਰਿਆ ਦੇ ਜਿਹੜੇ ਬਹਿਣ ਚ ਵਹਿ ਰਹੇ ਬੱਚੇ ਆ ਹੋ ਸਕਦਾ ਆਪਾਂ ਇੱਥੇ ਬੈਠੇ ਆ ਆਪਣੇ 20 ਬੱਚੇ ਹੋਣ ਤੇ ਆਪ ਨੂੰ ਉਸ ਗੱਲ ਦਾ ਪਤਾ ਨਾ ਹੋਵੇ ਤੇ ਜਦੋਂ ਉਸ ਬੱਚੇ ਨੂੰ ਪੁੱਛਿਆ 16 ਸਾਲ ਦੇ ਨੂੰ 15.5 ਸਾਲ ਦੀ ਉਮਰ ਸੀ ਤੇ ਕਹਿੰਦਾ ਵੀ ਮੈਂ ਇੱਕ ਆਨਲਾਈਨ ਦਵਾਈ ਆਰਡਰ ਕਰ ਬੈਠਾ ਸੀ ਤੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦਰਿਆ ਨੂੰ ਸ਼ੁਰੂ ਕਰ ਦਿੱਤਾ ਇਹਦਾ ਨਾਂ ਹੈਗਾ ਸੁਖਵੀਰ ਸਿੰਘ ਵੈਦ ਵੈਦ ਸੁਖਵੀਰ ਸਿੰਘ ਧਿਆਨ ਦੇਣ ਯੋਗ ਗੱਲਾਂ ਨੇ ਇਹ ਤੇ ਇਹਦੇ ਤੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕੁਝ ਗੱਲਾਂ ਨੂੰ ਅਸੀਂ ਜ਼ਰੂਰ ਸਾਹਮਣੇ ਲਿਆਵਾਂਗੇ ਪਰ ਸ਼ਰਮ ਦੀ ਗੱਲ ਨਹੀਂ ਹੈ ਕੋਈ ਚੱਕਰ ਨਹੀਂ ਅਸੀਂ ਇਹਦੇ ਵਿੱਚ ਜੋ ਹੋਇਆ ਇਹ ਵੈਦ ਸੁਖਵੀਰ ਸਿੰਘ ਆ ਤੇ ਇਹਨੇ ਆਪਣੇ ਪੇਜ ਦੇ ਉੱਤੇ ਲਿਖ ਕੇ ਪਾਇਆ ਵੀ ਘਰ ਵਾਲੇ ਦੀ ਰੂਹ ਖਸੋ ਜੂ ਪਹਿਲੀ ਰਾਤ ਹੀ ਜੇ ਵਿਆਹ ਤੋਂ 15 ਦਿਨ ਪਹਿਲੋ ਔਰਤ ਆ ਸਾਡੀ ਦਵਾਈ ਖਾ ਲੂਗੀ ਠੀਕ ਆ ਫੇਰ ਉਹਨੇ ਲੈ ਕੇ ਪਾਇਆ ਆਪਦੀ ਫੋਟੋ ਆ ਵੀ ਹਥਿਆਰ ਦੇ ਚਰਚੇ ਦੁਨੀਆ 'ਚ ਹੋਣਗੇ ਤੇ ਅਸੀਂ ਬੱਚੇ ਨਹੀਂ ਹੈਗੇ ਸਾਨੂੰ ਪਤਾ ਸਾਰਾ ਕੁਝ ਕਿਹੜੇ ਹਥਿਆਰਾਂ ਦੀਆਂ ਗੱਲਾਂ ਕਰ ਰਹੇ ਆ ਬੈਠ ਐਸੇ ਨਹੀਂ ਫੇਰ ਲੈ ਕੇ ਪਾਇਆ ਵੀ ਜੀਨੇ ਇੱਕ ਵਾਰ ਡੱਬੀ ਖਾਲੀ ਪੂਰੀ ਰਾਤ ਠੱਕ ਠੱਕ ਨਹੀਂ ਰੁਕਣੀ ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਹੀਂ ਹੈਗੀਆਂ ਇਹ ਪੀੜੀਆਂ ਬਰਬਾਦ ਹੋ ਰਹੀਆਂ ਆਪਣੀਆਂ ਇਹ ਉਹ ਬੰਦਾ ਸਕਵੀਲ ਸਿੰਘ ਵੈਦ ਸਕਵੀਲ ਸਿੰਘ ਤੇ ਸ਼ਾਇਦ ਇਹਦਾ ਇੱਕ ਪੇਪਰ ਗਵਾਚ ਗਿਆ ਵਿੱਚ ਪ੍ਰਿੰਟ ਨਹੀਂ ਹੋਇਆ ਪ੍ਰਿੰਟ ਕਿਤੋਂ ਕਰਾਇਆ ਸੀ ਤੇ ਜਾਂ ਕਿਸੇ ਹੋਰ ਵੈਦ ਦਾ ਤੇ ਉਹਦੇ ਚ ਲਿਖਿਆ ਸੀ ਵੀ ਲੜਕੀਆਂ ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਮੁੰਡਿਆਂ ਦੇ ਨਾਲ ਮਹਿਨਤ ਜਦੋਂ ਤੁਸੀਂ ਵਿਆਹ ਕਰਾਉਣਾ ਤੇ 15 ਦਿਨ ਪਹਿਲਾਂ ਆ ਦਵਾਈ ਖਾ ਲਿਓ ਤੇ ਘਰ ਵਾਲੇ ਨੂੰ ਤੁਸੀਂ ਵਰਜਨ ਲੱਗੋngੀਆਂ ਇਹ ਕਿੱਧਰ ਨੂੰ ਜਾ ਰਿਹਾ ਪੰਜਾਬ ਇਹ ਤਾਂ ਖਤਮ ਹੋ ਰਿਹਾ ਜਗਜੀਤ ਸਿੰਘ ਹਰੀ ਕੇ ਪੱਗ ਬੰਨੀ ਹੋਈ ਆ ਪੱਗ ਹੀ ਉਹਦੀ ਬੰਨੀ ਹੋਈ ਸੀ ਪੱਗ ਹੀ ਇਹਦੇ ਬੰਨੀ ਹੋਈ ਆ ਜਗਜੀਤ ਸਿੰਘ ਹਰੀ ਕੇ ਵੈ ਮੈਨੂੰ ਪੜਨ 'ਚ ਸ਼ਰਮ ਆਉਂਦੀ ਆ ਸ਼ਾਇਰ ਤੁਸੀਂ ਜ਼ੂਮ ਕਰ ਲਿਓ ਤੇ ਜੋ ਵੀ ਲਿਖਿਆ ਪੜ ਲੈਣਗੇ ਠੀਕ ਹੈ ਤੁਜੀਤ ਫੇਰ ਜਗਜੀਤ ਵੈਸ ਸਿੰਘ ਸਰਦਾਰ ਬੰਦਾ ਮੂੰਹ ਤੇ ਧੌਲੇ ਆ ਇਹਦੇ ਤੇ ਇਹੇ ਬੱਚਿਆਂ ਤੱਕ ਇਹ ਗੱਲਾਂ ਬਾਤਾਂ ਪਹੁੰਚਦੀਆਂ ਕਰ ਰਹੇ ਨੇ ਬਾਅਦ ਚ ਇਹਨਾਂ ਦੀ ਗੱਲਬਾਤ ਡਿਟੇਲ ਚ ਕਰਾਂਗੇ ਵਰਿੰਦਰ ਸਿੰਘ ਢਿੱਲੋਂ ਆ ਇਹਦੇ દવાખાਨੇ ਦਾ ਨਾਮ ਹੈਗਾ ਤਰਨ ਤਰਨ ਵੈਦ દવાਖਾਨਾ ਇਹਦਾ ਇਹ ਕਹਿੰਦਾ ਰਾਜੇ ਮਹਾਰਾਜੇ ਆ ਦਵਾਈਆਂ ਖਾਂਦੇ ਹੁੰਦੇ ਸੀ 100 ਰಾಣੀਆਂ ਰੱਖਦੇ ਹੁੰਦੇ ਸੀ ਤੁਸੀਂ ਵੀ ਵਰਤੋ ਤੇ ਘਰੇ ਤਲਾਕਾਂ ਦੇ ਕਾਰਨ ਬਣੀ ਜਾਂਦੇ ਆ ਜੀ ਬੰਦਿਆ ਦੇ ਬਾਹਰ ਰਿਲੇਸ਼ਨ ਔਰਤਾ ਲਈ ਸੋਟਾ حاجه ਕਈ ਮਿਲੇ ਨਹੀਂ ਇਹ ਵੈਦ ਦਾ ਨਾਮ ਹੈ ਹਗਾਰਸ਼ਦੀਪ ਸਿੰਘ ਵੱਖੋ ਵੱਖ ਡਿਟੇਲਾ ਦਿੰਦਾ ਕਿਹੜੇ ਦਿਨ ਕਿੱਥੇ ਮਿਲਦਾ ਦਵਾਈ ਖਾਓ ਹਰ ਐਤਵਾਰ ਅਸੀਂ ਅੰਮ੍ਰਿਤਸਰ ਮਿਲਾਂਗੇ ਤੇ ਬੁੱਧਵਾਰ ਬਟਾਲੇ ਮਿਲਾਂਗੇ ਲੱਕੜ ਦੇ ਬਾਲੇ ਵਰਗਾ ਕਰ ਲੋ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਹੈ ਜਿੱਦੇ ਵਿਆਹ ਹੋ ਗਏ ਨਾ ਨੌਜਵਾਨਾਂ ਦੇ ਤੇ ਘਰੇ 13 ਸਾਲ ਦਾ ਬੱਚਾ ਹੋ ਗਿਆ ਤੇ ਉਹਦੇ ਆਰਡਰ ਕਰਕੇ ਤੇ ਕਿਸੇ ਦੀ ਧੀ ਭੈਣ ਨੂੰ ਹੱਥ ਬਾੜਿਆ ਤੇ ਫਿਰ ਲੋਕਾਂ ਨੂੰ ਥਾਂ ਨਹੀਂ ਤੇ ਹੋਣਾਗਾ ਕਿ ਇੱਥੇ ਜਾ ਕੇ ਮਰ ਗਏ ਕਹਿੰਦਾ ਸਾਡੀ ਦਵਾਈ ਖਾਓ ਤੇ ਤੁਸੀਂ 10-10 ਔਰਤਾਂ ਨੂੰ ਖੁਸ਼ ਕਰਦੋਗੇ ਉੱਤੇ ਬੰਦੇ ਅੰਦਰ 18 ਸਾਲ ਦੇ ਨੌਜਵਾਨ ਜਿੰਨਾ ਜੋਸ਼ ਭਰਦੂ ਕੀ ਸਾਡੀ ਦਵਾਈ ਇਸ ਵੈਦ ਦੀ ਇਹੇ ਗੱਲ ਬਾਤ ਐ ਇਸ ਦੀ ਬਾਅਦ ਚ ਤੁਸੀਂ ਪਿੱਛੇ ਜੇ ਖਬਰ ਵੇਖੀ ਹਜੇ 5 ਦਿਨ ਚੱਲੀ ਜਾਂਦੇ ਆ ਇੱਕ ਭਿੰਡਰ ਕਲਾ ਪੈਂਡਾ ਸ਼ਾਇਦ ਮਾਨਸੇ ਕੀ ਪਟਿਆਲੇ ਵਾਲੀ ਸਾਈਡ ਉਹ ਬਾਈ ਪਾਲ ਹੋਣਾ ਨੇ ਪਾਈ ਸੀ ਵੀਡੀਓ ਵੀ 6-7 ਸਾਲ ਦੀ ਬੱਚੀ ਆ ਤੇ ਉਹਦੇ ਹੱਥ ਪਾਈ ਬੈਠਾ ਵਾ ਤੇ ਉਹ ਗਲਤ ਹਰਕਤਾਂ ਕਰੀ ਜਾਂਦੇ ਆ ਆਹ ਕੁਸ਼ ਕਰਕੇ ਕਰਦੇ ਆ ਇਹਦਾ ਨਾ ਹੈਗਾ ਵੈਦ ਗਰਮੀਤ ਸਿੰਘ ਗੋਲ ਦਸਤਾਰ ਸਜਾਈ ਹੋਈ ਆ ਲੁਧਿਆਣੇ ਵੀ ਬੈਂਦੇ ਤਰਨਤਾਰਨ ਵੀ ਅੰਮ੍ਰਿਤਸਰ ਵੀ ਬੈਂਦੇ ਆ ਜੋ ਕੁਝ ਲਿਖਿਆ ਇਹਨੂੰ ਤੁਸੀਂ ਹਾਈਡ ਨਾ ਕਰਿਓ ਚਲਾ ਦਿਓ ਜੇ ਅੱਜ ਇਹ ਗੱਲਾਂ ਸੁਣ ਪੜ ਲਾਂਗੇ ਤੇ ਇਸ ਦਰਿਆ ਨੂੰ ਰੋਕ ਲਾਂਗੇ ਨਹੀਂ ਇਹਦੇ ਵਿੱਚ ਸਾਡੇ ਬੱਚਿਆਂ ਨੇ ਵਹਿ ਜਾਣਾ ਤੇ ਮੁੜ ਕੇ ਆਪਣੇ ਤੋਂ ਕੰਮ ਲੋਟ ਨਹੀਂ ਆਉਣਾ ਨਸ਼ੇ ਛਡਾਓ ਸੈਂਟਰ ਸੈਂਟਰ ਖੁੱਲ ਸਕਦੇ ਪਰ ਕਾਮ ਨੂੰ ਰੋਕਣ ਵਾਲਾ ਕਿਸੇ ਨੇ ਕੋਈ ਸੈਂਟਰ ਨਹੀਂ ਖੁੱਲਣਾ ਤੇ ਨਾ ਇਹ ਖੋਲਿਆ ਜਾਣਾ ਆਹ ਦੇ ਹਿਆਰ ਨੂੰ ਲੋਹੇ ਦੀ ਰਾਡ ਵਰਗਾ ਕਰ ਲੋ ਸਾਡੀ ਦਵਾਈ ਖਾ ਕੇ ਵੈਦ ਜੀ ਕਹਿ ਰਹੇ ਗੁਰਮੀਤ ਸਿੰਘ ਜੀ ਆਹ ਬਹੁਤ ਇਤਰਾਜਯੋਗ ਲਾਉਣਾ ਸਾਰਿਆਂ ਨੇ মিডিਆ ਦੇ ਵਿੱਚ ਹਾਈਡ ਨਹੀਂ ਕਰਨਾ ਬਲਰ ਨਹੀਂ ਕਰਨਾ ਅਸੀਂ ਬੱਚੇ ਪੜ੍ਹਦੇ ਆ ਫਿਰ ਆਨਲਾਈਨ ਇਹਨਾਂ ਤੋਂ ਆਰਡਰ ਕਰਦੇ ਆ ਤੁਸੀਂ ਦੇਖ ਲੋ ਵੈਦ ਦਾ ਸਰਾਉ ਇਹਦੇ ਬਾਰੇ ਜਿਆਦਾ ਡਿਟੇਲ ਚ ਕੱਟਿਆ ਨਹੀਂ ਗਿਆ ਸਮਾਂ ਥੋੜਾ ਸੀ ਇਹਦੀ ਫੋਟੋ ਦੇ ਦਿੰਨੇ ਆ ਹਰਕਤ ਆ ਇਹਦੀਆਂ ਵੀ ਇਹੀ ਆ ਲਿਖਿਆ ਜਿਉ ਇਹਦੇ ਉੱਤੇ ਹੈਗਾ ਸਾਰੇ ਸਰਦਾਰ ਇੱਕ ਦੋ ਨੂੰ ਛੱਡ ਕੇ ਵੈਦ ਸੁਖਵੀਰ ਸਿੰਘ ਕੀ ਲਿਖਿਆ ਉੱਤੇ ਸਾਇਜ ਨੂੰ ਵੱਡਾ ਤੇ ਮੋਟਾ ਕਰਨ ਦੇ ਚਾਹਵਾਨਾ ਮਿਲੋ ਆ ਪੜ੍ਹ ਲਓ ਇੱਥੇ ਕੀ ਲਿਖਿਆ اسی ਉਹਦੇ ਤੇ ਮਾਰਕ ਕਰਤਾ ਇਹਨੇ ਬੱਚਿਆਂ ਦੀ ਉਹ ਲਾਈ ਸੀ ਪੈਂਟ ਦੇ ਵਿੱਚੋਂ ਜੈਪ ਖੋਲ ਕੇ ਤੇ ਉੱਤੇ ਲਿਖਿਆ ਸੀਗਾ ਇਹ ਵੀ ਨਿੱਕੀ ਤੋਂ ਇਦਾਂ ਕਰਕੇ ਸਾਡਾ ਵੀ ਸਪੈਸ਼ਲ ਟੇਲ ਹੈ ਜੇ ਤੁਸੀਂ ਸਾਈਜ਼ ਵੱਡਾ ਕਰਨਾ ਬੱਚਿਆਂ ਨੂੰ ਪਤਾ ਨਹੀਂ 15 ਸਾਲ ਦੇ ਫਿਰ ਫਿਲਮਾਂ ਫੁਲਮਾਂ ਵੇਂਦੇ ਆ ਤੇ ਕਰ ਇੰਨਾ ਕੰਮ ਅੱਜ ਪੈ ਜਾਂਦੇ ਤੇ ਸਾਡੇ ਕੋਲੇ ਜਦੋਂ ਕੇਸ ਆਉਂਦੇ ਤੇ ਸਾਨੂੰ ਸਮਝ ਨਹੀਂ ਆਉਂਦੀ ਅਸਲੀ ਨਾ ਤਾਂ ਮੁੰਡੇ ਦੀ ਗਲਤੀ ਨਾ ਕੁੜੀ ਦੀ ਗਲਤੀ ਅਸਲੀ ਗਲਤੀਆਂ ਇੱਥੇ ਨਿਕਲੀਆਂ ਫੈਰ ਦਜੀਤ ਸਿੰਘ ਬਜ਼ੁਰਗ ਆ ਇਹੇ ਤੇ ਥੱਲੇ ਜਿਹੜੀਆਂ ਫੋਟੋ ਲੱਗੀਆਂ ਅਸੀਂ ਸ਼ੋਅ ਨਹੀਂ ਕਰ ਸਕਦੇ ਬਹੁਤ ਹੀ ਤਰਾਜੋਗ ਨੇ ਵੈਦ ਦਰਸ਼ਨ ਸਿੰਘ ਸਰਦਾਰ ਕੁੰਡਗਾ ਮੁੱਛਿਆ ਰੱਖੀਆਂ ਸੰਦ ਲੋਹੇ ਵਰਗਾ ਕਰੋ ਨੰਬਰ ਦਿੱਤਾ ਵਿਆ ਤੇ ਨਾਲ ਹੀ ਉਹਦਾਂ ਦੀਆਂ ਚੀਜ਼ਾਂ ਨੂੰ ਇਹ ਉਲਟਾ ਲਿਖਿਆ ਵੀ ਹੈ ਨਾ ਇਹ ਨੰਬਰ ਦਿੱਤਾ ਤੇ ਘਰ ਬੈ ਕੇ ਤੁਸੀਂ ਮੰਗਵਾ ਸਕਦੇ ਆ ਜਿਨ੍ਹਾਂ ਨੂੰ ਬਾਹਰ ਸ਼ਰਮ ਆਉਂਦੀ ਹੈ ਉਹ ਚਾਹੇ ਬੱਚੇ ਆ ਤੇ ਚਾਹੇ ਬਜ਼ੁਰਗ ਆ ਬਕਾਇਦਾ ਉਹਦਾ ਪਾਵਾ ਜਾਂ ਲੋਹੇ ਦਾ ਫੜ ਕੇ ਦੱਸ ਰਿਹਾ ਹੁਣ ਇੰਟਰਨੈਸ਼ਨਲ ਮਲਕੀਤ ਵੈਦ 358000 ਫੋਲੋਅਰ ਨੇ ਉਹਦੇ ਬਲੂ ਟੈਕ ਲੱਗੀ ਹੋਈ ਆ ਇਹ ਕਹਿੰਦਾ ਮਤਲਬ ਆ ਵੀ ਜੇ ਸਾਡੀ ਦਵਾਈ ਕਹਿੰਦੇ ਖਾਧੀ ਹੋਵੇ ਤੇ ਜਨਾਨੀ ਕਿਸੇ ਹੋਰ ਨਾਲ ਦੇਖ ਜਾਵੇ ਲੈ ਲਓ ਰਿਕਾਰਡ ਚ ਇਹ ਕਹਿੰਦਾ ਵੀ ਸਾਡੀ ਦਵਾਈ ਦੀ ਇੱਕ ਡੱਬੀ ਖਾਓ ਕੋਠੇ ਵਾਲੀ ਦੀ ਮਨਾ ਕਰ ਦੂਗੀ ਮਤਲਬ ਇਹਦਾ ਡਿਟੇਲ ਚ ਦੱਸ ਦੇਗੀ ਥੋੜਾ ਜਿਹਾ ਕੋਠੇ ਵਾਲੀਆਂ ਕੰਜਰੀਆਂ ਨੂੰ ਕਹਿੰਦੇ ਆਮ ਜਿਹਨਾਂ ਨੂੰ ਨੌਜਵਾਨ ਅੱਜਕੱਲ ਬਹੁਤ ਹੋਰ ਹਿਸਾਬ ਨਾਲ ਬੋਲਦੇ ਮੈਂ ਉਹ ਕਹਿਣਾ ਨਹੀਂ ਚਾਹੁੰਦਾ ਇਹ ਕਹਿੰਦਾ ਵੀ ਸਾਡੀ ਦਵਾਈ ਖਾਓ ਤੁਹਾਡੇ ਚ ਇਨੀ ਪਾਵਰ ਆ ਜਾਊਗੀ ਜੋ ਬਲਾਤਕਾਰ ਦੇ ਕਾਰਨ ਬਣ ਰਹੇ ਆ ਇਹ ਕਹਿੰਦੇ ਸਾਡੀ ਦਵਾਈ ਖਾਓ ਦਵਾਈ ਤੋਂ ਬਾਅਦ ਤੁਹਾਨੂੰ ਕੱਚਾ ਜਿਹੜਾ ਸਪੈਸ਼ਲ ਸਲਵਾਉਣਾ ਪੈ ਜੂਗਾ ਐਕਸਟਰਾ ਜਗ੍ਹਾ ਨਹੀਂ ਵੈਦ ਮਲਕੀਤ ਸਾਹਿਬ ਕਹਿ ਰਹੇ ਆ ਵੀ ਡੋਲੂ ਟੰਗ ਨੋਸ ਦਾ ਤੇ ਅਸੀਂ ਇਹਨਾਂ ਵੈਦਾਂ ਨੂੰ ਇਹ ਗੱਲਬਾਤ ਇੱਥੇ ਸਮਝਾ ਦਈਏ ਸਮਾ ਬਦਲ ਗਿਆ ਇਹ ਡੋਲੂਆਂ ਤੋਂ ਟਿਫਣ ਬਣ ਜਾਣੇ ਆ ਹੁਣ ਤੇ ਆਂਡ ਗਵੰਡ ਇਹਨਾਂ ਪਰਿਵਾਰਾਂ 'ਚ ਗੱਲਾਂ ਹੋਣਗੀਆਂ ਐਂਡ ਤੇ ਉਸ ਗੱਲ ਦਾ ਅਸੀਂ ਜਵਾਬ ਦੇਵਾਂਗੇ ਵੀ ਕਹਿਣਗੇ ਵੀ ਵੈਨ ਸਾਹਿਬ ਘਰੇ ਨਹੀਂ ਆਏ ਤੇ ਦੂਜਾ ਮੁੰਡਾ ਟਿਫਨ ਟਾਂਗ ਕੇ ਇੱਥੇ ਚੱਲਿਆ ਉਹ ਕਹਿੰਦੇ ਵੈਦ ਸਾਹਿਬ ਹਸਪਤਾਲ ਪਏ ਆ ਤੇ ਦੂਜਾ ਮੁੰਡਾ ਟਿਫਨ ਟਾਂਗ ਕੇ ਉਹਦੀ ਰੋਟੀ ਲੈ ਕੇ ਚੱਲਿਆ ਲੱਤਾਂ ਲੁੱਤਾਂ ਤੜਾਈ ਬੈਠਾ ਓਕੇ ਹਾਂ ਇੱਕ ਹੋਰ ਬਹੁਤ ਜ਼ਰੂਰੀ ਕੇਸ ਇਹ ਨੇ ਵੈਦ ਮਲਕੀ ਸਿੰਘ ਨਾਲ ਜਿਹੜੀ ਬੀਬੀ ਬੈਠੀ ਆ ਇਹਦਾ ਨਾਂ ਹੈਗਾ ਦੀਪਿਕਾ ਲੋਤਰਾ ਇਹ ਬਲੌਗਰ ਆ ਇਹ ਪ੍ਰੋਮੋਸ਼ਨਾਂ ਕਰਦੀ ਆ ਪ੍ਰੋਮੋਸ਼ਨਾਂ ਕਰਨ ਦੇ 25 ਤੋਂ 30000 ਰੁਪਏ ਇੱਕ ਵੀਡੀਓ ਦਾ ਲੈਂਦੀ ਆ ਤਕਰੀਬਨ 4-5 ਵਿੱਚ ਅਸੀਂ ਤੁਹਾਨੂੰ ਇਹ ਸ਼ੋਅ ਕਰਾਂਗੇ ਇਹ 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 ਦੀਆਂ ਜਿਹੜੀਆਂ ਹਰਕਤਾਂ ਨੇ ਉਸ ਤੋਂ ਬਾਅਦ ਇੱਕ ਸਟੋਰੀ ਵੀ ਅਸੀਂ ਤੁਹਾਡੀ ਇਹਦੀ ਸ਼ੇਅਰ ਕਰਾਂਗੇ ਇਹ ਸਲਾਹ ਕਰ ਰਹੀ ਆ ਵੀ ਵੀਡੀਓ ਪਾਉਣੀ ਕਿਵੇਂ ਆ ਤੇ ਸਲਾਹ ਵੀਡੀਓ ਸੀ ਇਹ ਸਕਰੀਨਸ਼ਾਟ ਲੈ ਲਈ ਵੀ ਇਦਾਂ ਪਾਉਣੀ ਆ ਵੀਡੀਓ ਵੀ ਬਾਣਾ ਲੱਗੇ ਇਹ ਕਹਿੰਦੇ ਜੇ ਤੁਸੀਂ ਸਾਡੀ ਦਵਾਈ ਖਾਓਗੇ ਮਲਕੀਤ ਸਿੰਘ ਹੁਣੀ ਕਹਿੰਦੇ ਵੀ ਹੱਸ਼ਿਆ ਵਰਗਾ ਹੋ ਜਾਊਗਾ ਬੀਬੀ ਦਾ ਚੈਪਟਰ ਆਪਾਂ ਇੱਥੇ ਬਾਅਦ ਚ ਗੱਲਬਾਤ ਕਰਦੇ ਆਂ ਇਹ ਆਵੇਦ ਜਸ਼ਨ ਸੰਧੂ ਪੰਜਾਬ ਦਾ ਸਰਦਾਰ ਆ ਜਸ਼ਨ ਸੰਧੂ ਇਹਨੇ ਤਾਂ ਹੱਥ ਹੀ ਮੁਕਾਤੀ ਲਿਖਣ ਲੱਗਾ ਹੀ ਨਹੀਂ ਸ਼ਰਮਖੰਦ ਦਾ ਹਾਲਾ ਕਿ ਮੈਂ ਉੱਥੇ ਮਾਰਕਰ ਕਰਤਾ ਵੀ ਮੈਨੂੰ ਸ਼ਰਮ ਆਉਂਦੀ ਮੈਂ ਉਹ ਤੁਹਾਡੇ ਸਾਹਮਣੇ ਸ਼ੋਅ ਨਹੀਂ ਕਰ ਸਕਦਾ ਜੋ ਕੁਝ ਇਹਨੇ ਲਿਖਿਆ ਇਹਨੇ ਇਹ ਵੀ ਲਿਖਿਆ ਵੀ ਜਿੰਨਾ ਵੀਰਾ ਨੂੰ ਵਾਇਗਰਾ 200 mg ਵੀ ਕੰਮ ਨਹੀਂ ਨਾ ਕਰਦੀ ਹੋਗੀ ਸਾਡੇ ਤੋਂ ਦਵਾਈ ਲਓ ਸਾਡੀ ਦਵਾਈ ਕੰਮ ਕਰੂਗੀ ਫੇਰ ਪ੍ਰੋਮੋਸ਼ਨਾਂ ਲਈ ਇਹ ਜੋ ਬਲੂ ਫਿਲਮਾਂ ਨੇ ਉਹਨਾਂ ਦੇ ਸਕਰੀਨ ਸ਼ਾਰਟ ਕੱਟ-ਕੱਟ ਕੇ ਲਾਉਂਦੇ ਨੇ ਆਪਦੀਆਂ ਪ੍ਰੋਮੋਸ਼ਨਾਂ ਕਰਨ ਲਈ ਪੇਡ ਪ੍ਰੋਮੋਸ਼ਨਾਂ ਲਈ ਇਹ ਲਚਰਤਾ ਵਧਾਰ ਰਹੇ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ 50 ਤੋਂ ਲੱਖ ਰੁਪਇਆ ਪ੍ਰਮੋਸ਼ਨਾਂ ਤਾਂ ਦਿੰਦੇ ਨੇ ਉਹ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਨੇ ਵੀ ਹੋਟਲ ਚੋਂ ਨਿਕਲ ਕੇ ਆ ਰਹੇ ਆ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਹੋਏ ਸੀ ਉਹ ਹਜੇ ਪੈਂਟਲ ਆ ਰਿਹਾ ਤੇ ਇਹ ਤੁਰਨ ਦਾ ਨਾਟਕ ਕਰ ਰਹੀ ਹੈ ਵੀ ਮੇਰੇ ਤੋਂ ਚੱਜਣਾ ਤੁਰਿਆ ਵੀ ਨਹੀਂ ਜਾ ਰਿਹਾ ਐਸੇ ਪਹਿਣ ਕੇ ਪੇਚੇ ਭੁੱਲ ਜਾਣਗੇ ਟਾਈਮ ਤੇ ਚੇਤੇ ਇਹ ਬਾਈ ਵੈਦ ਜਸ਼ਨ ਸੰਧੂ ਹੋਣਾ ਦੀ ਲਖਤਾ ਇਹਨਾਂ ਨੂੰ ਕੀ ਪਤਾ ਪੇਚਾ ਤਾਂ ਹੁਣ ਪਿਆ ਇਹੀ ਇਹਨਾਂ ਦੀ ਗੱਲਬਾਤ ਹੈ ਕਿਉਂਕਿ ਕੋਸ਼ਿਸ਼ ਆਪ ਦਾ ਮੈਂ ਮੈਨੂੰ ਬਾਣਾ ਇਜਾਜ਼ਤ ਨਹੀਂ ਦਿੰਦਾ ਪਰ ਕਾਰਵਾਈ ਬਾਣਾ ਜ਼ਰੂਰ ਕਰੂਗਾ ਇਹ ਆਵੇਦ ਅਮਨਦੀਪ ਸਿੰਘ ਪੰਜਾਬ ਦਾ ਸਿੱਖ ਨੌਜਵਾਨ ਸਰਦਾਰ ਇਹ ਬੰਦਾ ਕਹਿੰਦਾ ਵੀ ਜੇ ਤੁਸੀਂ ਸਾਡਾ ਕੈਪਸੂਲਾ ਦਵਾਈ ਖਾਣੇ ਆ ਤੇ ਸੱਸ ਦਾ ਮੂੰਹ ਭੰਨਣ ਵਾਲੀ ਖਰਾਕ ਹੈ ਇਹ ਇਹਦਾ ਮਤਲਬ ਇਹਦੇ ਮਨ 'ਚ ਇਹ ਆ ਵੀ ਜੇ ਇੱਕ ਵਿਆਹ ਹੋਇਆ ਮੁੰਡਾ ਇਹ ਨਸ਼ਾ ਕਰੂਗਾ ਇਹ ਮੈਡੀਕਲ ਇਹਨਾਂ ਤਾਂ ਲਊਗਾ ਤੇ ਉਹ ਸੱਸ ਦੇ ਨਾਲ ਵੀ ਸਰੀਰਕ ਸੰਬੰਧ ਬਣਾ ਸਕਦਾ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਸਾਡੀ ਮਾਂ ਵਾਜ ਵਿਆਹੇ ਹੋਏ ਬੰਦੇ ਦੀ ਉਹ ਇਹ ਬੀਬੀ ਇਹਨਾਂ ਨਾਲ ਵੀ ਆ ਲੁਧਰਾ ਜੀ ਪ੍ਰਮੋਸ਼ਨ ਕਰਨ ਦੀ ਗੱਲਬਾਤ ਕਰ ਰਹੇ ਆ ਇਹ ਵੀ ਪ੍ਰਮੋਸ਼ਨ ਕਰਨੀ ਕਿਵੇਂ ਆ ਪ੍ਰਮੋਸ਼ਨ ਨਾਲ ਨੂੰ ਇਹਨਾਂ ਦੇ ਨਾਲ ਅਸੀਂ ਬਾਅਦ 'ਚ ਦੱਸਦੇ ਆਂ ਇਹ ਕਹਿੰਦਾ ਇੱਕ ਚਮਚ ਲੈ ਲਓ ਕਰਨ ਤੋਂ ਪਹਿਲਾਂ ਘੰਟਾ ਤੱਕ ਦੂਜੀ ਾਰ ਕਰਨ ਤੋਂ ਮਨਾ ਨਹੀਂ ਕਰੂਗੀ ਔਰਤ ਇਹ ਵੈਦ ਅਮਨ ਅਮਨ ਪ੍ਰੀਤ ਸਿੰਘ ਚਲੋ ਹੁਣ ਗੱਲ ਆਉਂਦੀ ਹੈ ਇਹਨਾਂ ਦੀ ਗੱਲਬਾਤ ਤੇ ਤੇ ਉਹ ਜਿਹੜੀ ਮੈਂ ਬੀਬੀ ਦੀ ਤੁਹਾਨੂੰ ਫੋਟੋ ਦਿਖਾਈ ਸੀ ਅਮਨਦੀਪ ਲੋਥ ਉਹਦੀ ਦੀਪਿਕਾ ਲੁਧਰਾ ਦੀ ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਆਂ ਇਹ ਨਾਲ ਦੀ ਕਲੈਬ ਕੀਤੀ ਹੋਈ ਹੈ ਇਹ ਅੰਮ੍ਰਿਤਸਰ ਦੀ ਵਸਨੀਕ ਆ ਬੀਬੀ ਦੀਪਿਕਾ ਲੁਧਰਾ ਇਹਦੀ ਥੋੜੀ ਜੀ ਸਟੋਰੀ ਹੁਣ ਸੁਣਾਉਣੀ ਹੈ ਤੁਹਾਨੂੰ ਹਾ ਕਸ਼ਕਸ਼ ਹਮਾਂ ਪਹਿਲੋਂ ਸਾਨੂੰ ਜਦੋਂ ਪਰਿਵਾਰ ਮਿਲਣ ਆਇਆ ਵੀ ਸਾਡੇ ਜੋ ਦੋ ਬੱਚੇ ਨੇ ਤੇ ਦੋਵੇਂ ਆਪਸ ਵਿੱਚ ਤੇ ਸੀ ਕਰ ਰਿਲੇਸ਼ਨ ਚ ਨੇ ਤੇ ਮੁੰਡੇ ਨੇ ਜਦੋਂ ਆ ਗੱਲਬਾਤ ਕੀਤੀ ਅਸੀਂ ਦੀ ਇਹਨਾਂ ਵੈਦਾਂ ਵੁੱਦਾਂ ਦੀ ਪੈੜ ਨੱਪਣੀ ਸ਼ੁਰੂ ਕਰ ਦਿੱਤੀ ਕਿ ਇਹ ਵੈਦਾਂ ਦੇ ਕਿੱਥੋਂ ਕੰਮ ਚੱਲਦਾ ਕੀ ਆ ਇਹ ਲੀਗਲ ਆਂ ਲੀਗਲ ਆ ਕਾਨੂੰਨੀ ਆ ਨਹੀਂ ਗੈਰ ਕਾਨੂੰਨੀ ਆ ਜਾਂ ਇਹਨਾਂ ਨੂੰ ਕਮਾਈ ਕਿੰਨੀ ਆ ਜਾਂ ਕਿਉਂ ਕਰ ਰਹੇ ਆ ਕਰਦੇ ਕਰਦੇ ਸਾਨੂੰ ਪ੍ਰੋਮੋਸ਼ਨਾਂ ਲੈ ਇਹਨਾਂ ਦੀਆਂ ਵੀਡੀਓ ਸ਼ੋ ਹੋ ਗਈਆਂ ਤੇ ਪ੍ਰੋਮੋਸ਼ਨਾਂ ਕਰ ਰਹੀ ਸੀਗੀ ਬੀਬੀ ਦੀਪਕਾ ਲੁਥਰਾ ਅਮਰਸਾਰ ਤੋਂ ਇਹਨੇ ਤਿੰਨਾ ਚਾਰਾ ਵੈਦਾਂ ਦੀ ਪ੍ਰੋਮੋਸ਼ਨ ਕੀਤੀ ਸੀ ਤੇ ਪ੍ਰੋਮੋਸ਼ਨ ਕੀਤੀ ਤੇ ਅਸੀਂ ਔਰ ਰਿਕਾਰਡ ਗੱਲਬਾਤ ਕਹਿਣਾ ਚਾਹੁੰਦੇ ਅਸੀਂ ਵੀ ਕਿਸੇ ਗੱਲਬਾਤ ਨੂੰ ਲੈ ਕੇ ਪ੍ਰੋਮੋਸ਼ਨ ਦੀ ਹੀ ਗੱਲ ਕਰਕੇ ਇਹਨੂੰ ਕੇਰਾ ਬੁਲਾ ਲਿਆ ਸੀ ਅਮਰਸਰ ਸਾਹਿਬ ਜਦੋਂ ਇਹਨਾਂ ਦੀ ਗੱਡੀ ਆਈ ਕੈਮਰਾਮੈਨ ਡਰਾਈਵਰ ਤੇ ਦੀਪਿਕਾ ਲੁਧਰਾ ਖੁਦ ਵਿੱਚ ਸੀ ਤੇ ਮੈਂ ਦੂਰ ਉਹਨਾਂ ਨੂੰ ਫਤੇ ਬੁਲਾਤੀ ਵੀ ਆ ਜਾਓ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਹੈ ਜੋ ਸਾਡੇ ਕੋਲ ਔਨ ਰਿਕਾਰਡ ਆ ਉਹਨਾਂ ਨੂੰ ਵੀ ਪਤਾ ਵੀ ਭੈਣ ਤੋਂ ਬਿਨਾਂ ਗੱਲ ਨਹੀਂ ਕੀਤੀ ਫਿੱਟੇ ਮੂੰਹ ਤੱਕ ਗਾਲ ਤੱਕ ਨਹੀਂ ਕੱਢੀ ਕੁਝ ਨਹੀਂ ਕੀਤਾ ਬਾਹਾ ਉਹਨੂੰ ਸਮਝਾਇਆ ਵੀ ਪਹਿਲੀ ਗੱਲ ਦੇ ਸਿਰ ਤੇ ਚੁੰਨੀ ਨਹੀਂ ਸੀ ਗੱਲ ਤੇ ਉਹ ਹਜੂਰ ਗੱਲ ਆ ਕੇ ਉਹਦਾ ਸਿਰ ਟਕਾਇਆ ਵੀ ਤੂੰ ਸਾਡੀ ਭੈਣ ਆ ਬੈਠ ਗਲਤ ਰਸਤੇ ਪੈ ਚੱਲੀਆਂ ਭੈਣੇ ਪੰਜਾਬ ਦੇ ਵਿੱਚ ਸਾਡੀਆਂ ਮਾਵਾ ਨੇ ਸਾਡੇ ਬਜ਼ੁਰਗਾਂ ਨੇ ਖੂਨ ਢੋਲਿਆ ਤੁਹਾਨੂੰ ਆ ਪ੍ਰਮੋਸ਼ਨਾਂ ਕਰਕੇ ਕੀ ਮਿਲਿਆ ਕਹਿੰਦੀ ਪੈਸਾ ਮੈਂ ਕਿਹਾ ਪੈਸੇ ਤਾਂ ਕੁ ਮਤਲਬ ਆ ਕਹਿੰ ਉਹਨੇ ਸਿਰ ਮਾਰਤਾ ਹਾਂਜੀ ਤੁਸੀਂ ਪ੍ਰਮੋਸ਼ਨਾਂ ਕਰਕੇ ਪੈਸਾ ਕਮਾਇਆ ਡਾਕਟਰਾਂ ਨੇ ਦਵਾਈ ਵੇਚ ਕੇ ਪੈਸਾ ਕਮਾਇਆ ਚਰ ਜਿਨ੍ਹਾਂ ਨੇ ਖਾਧੀ ਉਹਨਾਂ ਦੇ ਪਰਚੇ ਹੋ ਗਏ ਰੇਪ ਕੇਸਾਂ ਦੇ ਤੇ ਨਸਲਾਂ ਖਰਾਬ ਹੋ ਗਈਆਂ ਤੇ ਡਰ ਦੇ ਮਾਰੇ ਉਹਨੇ ਵੀਡੀਓ ਦਾ ਡਿਲੀਟ ਕੀਤੀ ਸਾਡੇ ਨਾਲ ਸਹਿਮਤ ਹੋਈ ਕਹਿੰਦੀ ਮੈਂ ਵੀਡੀਓ ਪਾ ਦਿੰਨੀ ਆ ਲੈਟਰ ਤੇ ਰੋਪੀ ਵੀ ਨਹੀਂ ਵੀਡੀਓ ਪਾ ਦਿੰਨੀ ਆ ਮੈਂ ਲੈਟ ਤੇ ਵੀ ਅੱਜ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਮੇਰੇ ਤੋਂ ਭੁੱਲ ਚੱਕੋ ਕਿ ਮੈਨੂੰ ਮਾਫ਼ ਕੀਤਾ ਜਾਵੇ ਮੈਂ ਇਸ ਤੋਂ ਬਾਅਦ ਨਹੀਂ ਕਰੂੰਗੀ ਤੇ ਹਾਲਾਂਕਿ ਮੈਂ ਉਹਨਾਂ